ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਮੈਂ ਵੀਡੀਓ ਲੈ ਕੇ ਆਇਆ ਦੋਸਤੋ। ਸੋ ਦੋਸਤੋ, ਇਹ ਕੁਝ ਕੁ ਮਿੰਟਾਂ ਦੀ ਵੀਡੀਓ ਆ, ਇਸ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਤੁਸੀਂ ਪੂਰਾ ਦੇਖਣਾ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਸਕਿੱਪ ਕਰੋਗੇ ਤਾਂ ਤੁਹਾਨੂੰ ਮੇਰੀ ਗੱਲ ਦੀ ਪੂਰੀ ਤਰ੍ਹਾਂ ਸਮਝ ਨਹੀਂ ਆਊਗੀ ਦੋਸਤੋ। ਇਸ ਕਰਕੇ ਦੋਸਤੋ, ਕੁਝ ਕੁ ਮਿੰਟਾਂ ਦੀ ਵੀਡੀਓ, ਇਹਨੂੰ ਦੇਖਿਓ ਜ਼ਰੂਰ। ਚਲੋ ਆਪਾਂ ਆਪਣੇ ਵੀਡੀਓ ਦੇ ਵਿਸ਼ੇ ਵੱਲ ਚੱਲਦੇ ਹਾਂ। ਮੇਰਾ ਮਨੋਵਿਗਿਆਨ ਕਹਿੰਦਾ ਹੈ ਕਿ ਜੀਵਨ ਇੱਕ ਰੇਂਜ ਹੈ, ਉਹ ਪਰਮਾਤਮਾ ਨੇ ਪੂਰੀ ਦੁਨੀਆ 'ਚ ਕਣ ਕਣ ਦੇ ਵਿੱਚ ਛੱਡੀ ਹੋਈ ਆ। ਪਰਮਾਤਮਾ ਹੀ ਜੀਵਨ ਹੈ, ਜੀਵਨ ਹੀ ਪਰਮਾਤਮਾ। ਉਹਨੇ ਦੀ ਰੇਂਜ ਪੂਰੇ ਕਣ ਕਣ ਦੇ ਵਿੱਚ ਛੱਡੀ ਹੋਈ ਆ। ਉਹ ਇੱਦਾਂ ਛੱਡੀ ਹੈ, ਮੰਨ ਲਓ ਜੇ ਤੁਸੀਂ ਕਿਤੇ ਪ੍ਰਕਿਰਿਆ ਕਰਦੇ ਆ, ਇਹ ਜ਼ਰੂਰੀ ਨਹੀਂ ਵੀ ਮਾਂ ਦੇ ਗਰਭ 'ਚ ਪ੍ਰਕਿਰਿਆ ਹੁੰਦੀ ਆ। ਜੇ ਮਾਂ ਦੇ ਗਰਭ ਵਾਲੀ ਪ੍ਰਕਿਰਿਆ ਪੂਰੀ ਸਹੀ ਤਰੀਕੇ ਨਾਲ ਤੁਸੀਂ ਮਸ਼ੀਨ ਦੇ ਵਿੱਚ ਵੀ ਕਰ ਦੋ ਨਾ, ਤਾਂ ਉੱਥੇ ਵੀ ਬੱਚੇ 'ਚ ਜੀਵਨ ਜਨਮ ਦੇ ਰੂਪ 'ਚ ਪੈਦਾ ਹੋਊਗਾ। ਉਹ ਦੱਸ ਕਿਉਂ? ਕਿਉਂਕਿ ਪਰਮਾਤਮਾ ਨੇ ਜੀਵਨ ਦੀ ਰੇਂਜ ਸਾਰੇ ਕਿਤੇ ਛੱਡੀ ਹੋਈ ਆ। ਉਹਨੇ ਉਹਦਾ ਜਨਮ ਛੱਡਿਆ ਪ੍ਰਕਿਰਿਆ ਸਹੀ ਦੇ ਸਿਰ ਤੇ। ਜਿੱਥੇ ਪ੍ਰਕਿਰਿਆ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਹੋਊਗੀ, ਉੱਥੇ ਜੀਵਨ ਨੇ ਜਨਮ ਦੇ ਰੂਪ 'ਚ ਆਉਣਾ ਹੀ ਆਉਣਾ। ਉਹਦੇ 'ਚ ਇੱਦਾਂ ਹੈ ਵੀ ਪਰਮਾਤਮਾ ਨੇ ਕੋਈ ਰੁਕਾਵਟ ਨਹੀਂ ਪਾਉਣੀ। ਹੁਣ ਤੁਸੀਂ ਦੇਖਿਆ ਹੋਣਾ ਦੋਸਤੋ, ਸੁੰਡ ਭਮੱਕੜ ਗੰਦ ਦੇ ਵਿੱਚ ਪੈਦਾ ਹੁੰਦੇ ਆ, ਜਾਂ ਜਿੱਥੇ ਵੀ ਕੋਈ ਗੰਦ, ਉੱਥੇ ਕੁਛ ਤੱਤ ਹੁੰਦੇ ਆ ਉਹਦੇ ਵਿੱਚ, ਜਿਨ੍ਹਾਂ ਦੇ ਮਿਲਣ ਦੇ ਕਾਰਨ ਉਹ ਪੈਦਾ ਹੁੰਦੇ ਆ। ਉਹ ਤੱਤਾਂ ਦੇ ਮਿਲਣ ਦੇ ਕਾਰਨ ਪ੍ਰਕਿਰਿਆ ਹੁੰਦੀ ਆ ਉੱਥੇ। ਉਹ ਪ੍ਰਕਿਰਿਆ ਉੱਥੇ ਜੀਵਨ ਨੇ ਜਨਮ ਦੇ ਰੂਪ 'ਚ ਆਪਣੇ ਆਪ ਆਉਣਾ ਹੀ ਆਉਣਾ। ਉਹ ਜੀ ਪ੍ਰਕਿਰਿਆ ਜੇ ਤੁਸੀਂ ਆਪ ਵੀ ਕਰ ਦੋਗੇ ਨਾ, ਮੰਨ ਲਓ ਇੱਕ ਰੋਟੀ ਤੁਸੀਂ ਦੋ ਤਿੰਨ ਗੰਦ ਵਾਲੀਆਂ ਚੀਜ਼ਾਂ ਆਪ ਸਿੱਟ ਕੇ ਦੇਖ ਲਓ, ਇੱਕ ਡੱਬੇ 'ਚ ਰੱਖ ਕੇ ਦੇਖ ਲਓ, ਆਪਦੀ ਮਰਜ਼ੀ ਦੇ ਨਾਲ, ਆਪਦੀ ਮਰਜ਼ੀ ਦੇ ਨਾਲ ਰੱਖ ਕੇ ਦੇਖ ਲਓ, ਇੱਕ ਡੱਬੇ 'ਚ ਥੋੜ੍ਹਾ ਜਿਹਾ ਗੰਦੀਆਂ ਗੁੰਦੀਆਂ ਰੋਟੀਆਂ, ਕਾਫੀ ਚੀਜ਼ਾਂ ਹੋਰ ਗੰਦਮੰਦ ਉੱਲੀ ਵਾਲੀਆਂ ਚੀਜ਼ਾਂ ਰੱਖ ਕੇ ਦੇ ਲਓ, ਤੁਸੀਂ ਦੇਖ ਲਿਓ ਉੱਥੇ ਥੋੜ੍ਹੇ ਦਿਨਾਂ 'ਚ ਸੁੰਡ ਆਪਣੇ ਆਪ ਪੈਦਾ ਹੋ ਜਾਣੇ, ਉੱਥੇ ਜੀਵਨ ਨੇ ਜਨਮ ਦੇ ਰੂਪ 'ਚ ਆ ਹੀ ਜਾਣਾ, ਕਿਉਂਕਿ ਉਹ ਪ੍ਰਕਿਰਿਆ ਕਰਤੀ ਤੁਸੀਂ ਸਹੀ। ਜੋ ਪ੍ਰਕਿਰਿਆ ਤੱਤਾਂ ਦੇ ਮਿਲਣ ਦੀ ਉੱਥੇ ਆਪਸ 'ਚ ਚਾਹੀਦੀ ਸੀ, ਤੁਸੀਂ ਉਹ ਗੰਦ 'ਚ ਹੀ ਉਹਨਾਂ ਨੇ ਪੈਦਾ ਹੋਣਾ, ਉਹ ਪ੍ਰਕਿਰਿਆ ਉਵੇਂ ਹੋਊਗੀ, ਉਹ ਜੀਵਨ ਨੇ ਜਨਮ ਦੇ ਰੂਪ 'ਚ ਆਉਣਾ ਹੀ ਸੀ। ਹੁਣ ਇੱਕ ਤੁਹਾਨੂੰ ਹੋਰ ਮਿਸਾਲ ਦੱਸਦਾ ਦੋਸਤੋ, ਹੁਣ ਤੁਹਾਨੂੰ ਪ੍ਰੈਕਟੀਕਲ ਤਰੀਕੇ ਦੇ ਨਾਲ ਦੱਸਦਾ।
ਹੁਣ ਤੁਸੀਂ ਇੱਕ ਇਲੈਕਟ੍ਰੋਨਿਕ ਖਿਡੌਣਾ ਦੇਖਿਆ? ਇਲੈਕਟ੍ਰੋਨਿਕ ਖਿਡੌਣਾ, ਉਹਦੇ ਜਿੰਨੀ ਦੇਰ ਸਾਰੇ ਪਾਰਟ ਵੱਖ-ਵੱਖ ਹੁੰਦੇ ਆ, ਸਾਰੇ ਪਾਰਟ ਉਹਦੇ ਵੱਖ-ਵੱਖ ਹੁੰਦੇ ਆ, ਉਹ ਹਲਚਲ ਨਹੀਂ ਕਰਦਾ। ਜਿਵੇਂ ਤਾਰਾਂ ਵੱਖ ਹੁੰਦੀਆਂ, ਪਲੇਟ ਵੱਖ ਹੁੰਦੀ ਆ, ਟਾਇਰ ਵੱਖ ਹੁੰਦੇ ਆ, ਸਾਰੀਆਂ ਚੀਜ਼ਾਂ ਵੱਖਰੀਆਂ ਵੱਖਰੀਆਂ ਹੁੰਦੀਆਂ, ਲੇਕਿਨ ਉਹਨਾਂ ਸਾਰੀਆਂ 'ਚ ਚੱਲਣ ਦੀ ਸ਼ਮਤਾ ਹੈ। ਉਨੀ ਦੇਰ ਉਹਨਾਂ ਦੀ ਕੋਈ ਵੈਲਿਊ ਨਹੀਂ ਲੱਗਦੀ ਕਿ ਜਿਵੇਂ ਤਾਰ ਇਕੱਲੀ ਹੋਵੇ ਉਹਦੀ ਕੋਈ ਵੈਲਿਊ ਨਹੀਂ, ਪਲੇਟ ਇਕੱਲੀ ਹੋਵੇ ਉਹਦੀ ਕੋਈ ਵੈਲਿਊ ਨਹੀਂ, ਟਾਇਰ ਇਕੱਲੇ ਹੋਣ ਉਹਦੀ ਕੋਈ ਵੈਲਿਊ ਨਹੀਂ, ਬਾਡੀ ਇਕੱਲੀ ਹੋਵੇ, ਸੈੱਲ ਇਕੱਲੇ ਹੋਣ ਉਹਨਾਂ ਦੀ ਕੋਈ ਵੈਲਿਊ ਨਹੀਂ। ਜਦੋਂ ਉਹ 5-7 ਚੀਜ਼ਾਂ ਇਲੈਕਟ੍ਰੋਨਿਕ ਕਾਰ ਬਣਨ ਵਾਲੀਆਂ ਇਕੱਠੀਆਂ ਹੋ ਗਈਆਂ, ਸਾਰੀਆਂ ਪ੍ਰਕਿਰਿਆ ਹੋ ਗਈ, ਮਿਲ ਗਈਆਂ ਆਪਸ 'ਚ ਜੋ ਪੰਜੇ ਚੀਜ਼ਾਂ, ਤੇ ਫਿਰ ਕਾਰ ਤੁਹਾਡੇ ਸਾਹਮਣੇ ਹਲਚਲ ਵੀ ਕਰਦੀ ਆ, ਤੁਰਦੀ ਵੀ ਆ, ਸਾਰਾ ਕੁਛ ਆ। ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਿੰਨੀ ਦੇਰ ਇਹ ਤੱਤ ਇਕੱਲੇ ਇਕੱਲੇ ਆ, ਪਾਣੀ, ਹਵਾ, ਗਰਮੀ, ਮਿੱਟੀ, ਇਹ ਤੱਤ ਇਕੱਲੇ ਇਕੱਲੇ, ਜੀਵਨ ਇਹਨਾਂ 'ਚ ਹੈਗਾ ਹੈ। ਪਰ ਇੱਕ ਗੱਲ ਦੱਸਾਂ, ਉਹ ਜੀਵਨ ਦੀ ਵੈਲਿਊ ਹੈ ਨਹੀਂ, ਉਹ ਜਨਮ ਦੇ ਰੂਪ 'ਚ ਨਹੀਂ ਦਿਖਾਈ ਦੇਣਾ। ਜੀਵਨ ਉਹਨਾਂ 'ਚ ਹੈਗਾ ਇਕੱਲਿਆਂ ਇਕੱਲਿਆਂ 'ਚ, ਪਰ ਜਦੋਂ ਉਹ ਪੰਜ ਚੀਜ਼ਾਂ, ਕਾਰ ਵਾਂਗੂ ਤੁਹਾਨੂੰ ਆਖਿਆ, ਜਦੋਂ ਉਹ ਪੰਜ ਚੀਜ਼ਾਂ ਇਕੱਠੀਆਂ ਮਿਲ ਜਾਂਦੀਆਂ, ਆਪਸ 'ਚ ਮਿਲ ਜਾਂਦੀਆਂ, ਫਿਰ ਉੱਥੇ ਜੀਵਨ ਜਨਮ ਦੇ ਰੂਪ 'ਚ ਆਪਾਂ ਨੂੰ ਦਿਸਦਾ ਹੈ, ਕਿਉਂਕਿ ਉਹ ਪੰਜ ਚੀਜ਼ਾਂ ਇਕੱਠੀਆਂ ਰਲ ਕੇ ਜੀਵਨ ਜਨਮ ਦੇ ਰੂਪ 'ਚ ਆਉਂਦਾ। ਜਿਵੇਂ ਆਪਾਂ ਕਹਿ ਦਈਏ ਨਾ ਵੀ ਨਿਰਗੁਣ ਰੂਪ 'ਚ ਉਹਨੇ ਜੀਵਨ ਨੂੰ ਕਣ ਕਣ 'ਚ ਛੱਡਿਆ ਹੀ ਹੋਇਆ, ਨਿਰਜੀਵ ਚੀਜ਼ਾਂ 'ਚ ਵੀ ਛੱਡਿਆ ਹੋਇਆ ਉਹਨੇ, ਕਿਉਂਕਿ ਉਹ ਚੀਜ਼ਾਂ ਨਿਰਜੀਵ ਉਨੀ ਦੇਰ ਕਹਿਲਾਉਂਦੀਆਂ, ਉਹ ਤੱਤ ਨਿਰਜੀਵ ਉਨੀ ਦੇਰ ਕਹਿਲਾਉਂਦੇ ਆ ਜਿੰਨੀ ਦੇਰ ਉਹ ਆਪਸ 'ਚ ਮਿਲਦੇ ਨੇ। ਕਈ ਵਾਰ ਨਿਰਜੀਵ ਚੀਜ਼ਾਂ, ਹੁਣ ਆਹ ਸਾਰੀਆਂ ਨਿਰਜੀਵ ਚੀਜ਼ਾਂ ਹੀ ਆ, ਜਿੰਨੇ ਖਿਡੌਣੇ ਬਣ ਰਹੇ ਆ ਜਾਂ ਰੋਬੋਟ ਬਣ ਰਹੇ ਆ, ਕੁਛ ਵੀ, ਇਹ ਨਿਰਜੀਵ ਚੀਜ਼ਾਂ ਹੀ ਆ ਸਾਰੀਆਂ। ਪਰ ਜਦੋਂ ਇਹਨਾਂ ਨੂੰ ਆਪਣਾ ਦਿਮਾਗ ਨੇ ਆਪਸ 'ਚ ਇਕੱਠਿਆਂ ਨੂੰ ਮਿਲਾਤਾ ਸਾਰੀਆਂ ਚੀਜ਼ਾਂ ਨੂੰ, ਬੈਟਰੀ ਸਾਰਾ ਕੁਛ, ਉਹ ਇਨਸਾਨ ਵਾਂਗੂ ਕੰਮ ਕਰੀ ਜਾਂਦੀਆਂ। ਕਿਉਂਕਿ ਜਦੋਂ ਪ੍ਰਕਿਰਿਆ ਸਹੀ ਹੋ ਗਈ ਸਾਰੀ, ਇੱਕ ਵੀ ਤਾਰ ਉਹਨਾਂ 'ਚੋਂ ਗਲਤ ਲੱਗ ਗਈ ਤਾਂ ਉਹਨਾਂ ਨੇ ਚੱਲਣਾ ਨਹੀਂ। ਜਦੋਂ ਪ੍ਰਕਿਰਿਆ ਪੂਰੀ ਸਹੀ ਹੋ ਗਈ, ਸਾਰੀਆਂ ਚੀਜ਼ਾਂ ਦੀ ਮੇਲ ਆਪਸ 'ਚ ਸਹੀ ਹੋ ਗਿਆ, ਤਾਂ ਤੁਹਾਨੂੰ ਪਤਾ ਖਿਡੌਣੇ ਜਾਂ ਰੋਬੋਟ ਸਭ ਕੁਝ ਚੱਲੀ ਜਾਂਦੇ ਆ। ਉਹ ਵੀ ਜੀਵਨ ਹੀ ਹੈ ਇੱਕ ਕਿਸਮ ਦਾ, ਜਦੋਂ ਸਾਰਾ ਕੰਮ ਕਰੀ ਜਾਂਦੇ ਆਪਣੇ ਵਾਂਗੂ। ਇਹੀ ਪਰਮਾਤਮਾ ਦੀ ਵਿਧੀ ਹੈ ਦੋਸਤੋ। ਹੁਣ ਕੋਈ ਵੀ ਚੀਜ਼ ਆ ਦੋਸਤੋ, ਚਾਹੇ ਮੁਰਗੀ ਦਾ ਅੰਡਾ ਪੈਦਾ ਕਰਨਾ, ਚਾਹੇ ਕੋਈ ਵੀ ਚੀਜ਼ ਪੈਦਾ ਕਰਨੀ ਆ, ਜੇ ਤੁਸੀਂ ਜੋ ਪਰਮਾਤਮਾ ਦੀ ਵਿਧੀ ਆ, ਪ੍ਰਕਿਰਿਆ, ਉਸ ਨੂੰ ਸਮਝ ਲਿਆ, ਉਹ ਪ੍ਰਕਿਰਿਆ ਤੁਸੀਂ ਇੱਥੇ ਆਪ ਕਰਤੀ, ਤਾਂ ਜੀਵਨ ਨੇ ਜਨਮ ਦੇ ਰੂਪ 'ਚ ਉੱਥੇ ਆਉਣਾ ਹੀ ਆਉਣਾ, ਕਿਉਂਕਿ ਉਹ ਰੇਂਜ ਪਰਮਾਤਮਾ ਨੇ ਛੱਡੀ ਹੋਈ ਆ। ਪਰਮਾਤਮਾ ਇਹ ਨਹੀਂ ਵੀ ਹਾਂ ਤੁਹਾਡੇ 'ਚ ਕੋਈ ਗਲਤੀ ਰਹਿ ਗਈ ਤੁਹਾਡੇ 'ਚ ਇੱਕ ਵੀ ਗਲਤੀ ਰਹਿ ਗਈ, ਜਿਵੇਂ ਮੈਂ ਤੁਹਾਨੂੰ ਆਖਿਆ ਸੀ ਵੀ ਇੱਕ ਵੀ ਤਾਰ ਗਲਤ ਜੁੜ ਗਈ, ਐਵੇਂ ਹੀ ਆਪਣੇ ਮਾਂ ਦੇ ਗਰਭ 'ਚ ਵੀ ਕੋਈ ਬੱਚੇ 'ਚ ਇੱਕ ਵੀ ਪ੍ਰਕਿਰਿਆ 'ਚ ਕਮੀ ਰਹਿ ਗਈ ਤਾਂ ਉੱਥੇ ਜੀਵਨ ਨੇ ਜਨਮ ਦੇ ਰੂਪ 'ਚ ਆਉਣਾ ਨਹੀਂ, ਜੇ ਆਪਣੇ ਤੋਂ ਇੱਕ ਵੀ ਗਲਤੀ ਰਹਿ ਗਈ। ਹਾਂ, ਜੇ ਪ੍ਰਕਿਰਿਆ ਆਪਣੀ ਪੂਰੀ ਜਿਹੜੇ ਤਰੀਕਿਆਂ ਨਾਲ ਉਸ ਪ੍ਰਕਿਰਿਆ ਹੋਣੀ ਚਾਹੀਦੀ ਆ, ਜੇ ਉਸ ਤਰੀਕਿਆਂ ਨਾਲ ਆਪਣੀ ਪੂਰੀ ਸਹੀ ਆ, ਤਾਂ ਜੀਵਨ ਨੇ ਜਨਮ ਦੇ ਰੂਪ 'ਚ ਆਉਣਾ ਹੀ ਆਉਣਾ, ਕਿਉਂਕਿ ਨਿਰਗੁਣ ਰੂਪ 'ਚ ਨਿਰਜੀਵ ਚੀਜ਼ਾਂ 'ਚ ਵੀ ਸਾਰੀਆਂ 'ਚ ਜੀਵਨ ਹੈਗਾ ਹੈ, ਹੈਗਾ ਹੈ, ਛੱਡਿਆ ਹੋਇਆ। ਪਰ ਜਦੋਂ ਪ੍ਰਕਿਰਿਆ ਹੁੰਦੀ ਆ, ਸਹੀ ਪ੍ਰਕਿਰਿਆ ਹੁੰਦੀ ਆ, ਤਾਂ ਉਹ ਜਨਮ ਦੇ ਰੂਪ 'ਚ ਫੇਰ ਦਿਖਾਈ ਦਿੰਦਾ, ਜਨਮ ਦੇ ਰੂਪ 'ਚ ਫੇਰ ਦਿਖਾਈ ਦਿੰਦਾ। ਨਹੀਂ ਤਾਂ ਉਹ ਨਿਰਗੁਣ ਰੂਪ 'ਚ ਸੀ, ਸਰਗੁਣ ਰੂਪ 'ਚ ਉਹ ਫੇਰ ਦਿਖਾਈ ਦਿੰਦਾ। ਜੀਵਨ ਹੈ ਸਾਰੇ ਕਿਤੇ, ਉਹ ਆਪਣੇ ਕਣ ਕਣ 'ਚ ਆ, ਸਾਰੇ ਕਿਤੇ ਆ। ਤਾਂਹੀਓ ਬਾਣੀ ਵੀ ਕਹਿੰਦੀ ਆ ਵੀ ਪ੍ਰਮਾਤਮਾ ਕਣ ਕਣ 'ਚ। ਮੈਂ ਤਾਂ ਇੱਕ ਪ੍ਰਮਾਤਮਾ ਦੇ ਗਿਆਨ ਦੀ ਇੱਕ ਧੂੜ ਵੀ ਹੈ ਨੀਗਾ ਦੋਸਤੋ, ਕਿਉਂਕਿ ਮੇਰੇ ਨਾਲੋਂ ਵੀ ਬਹੁਤ ਉੱਪਰ ਬੈਠੇ ਆ ਮੇਰੇ ਭਰਾ ਗਿਆਨ ਦੇ ਵਿੱਚ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾਇਆ ਦੋਸਤੋ। ਸੋ ਦੋਸਤੋ, ਜੇ ਤੁਹਾਡੇ ਵੀ ਕੋਈ ਸੁਝਾਅ ਤੁਸੀਂ ਮੈਨੂੰ ਦੱਸਿਆ ਕਰੋ, ਕਿਉਂਕਿ ਮੈਂ ਵੀ ਵੱਡੇ ਬਜ਼ੁਰਗਾਂ ਦਾ ਬੱਚਾ ਹੀ ਹਾਂ। ਤੁਹਾਡੇ ਸੁਝਾਵਾਂ ਨਾਲ ਮੈਨੂੰ ਵੀ ਹੋਰ ਗੱਲਾਂ ਪਤਾ ਲੱਗਦੀਆਂ। ਸੋ ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।